ਗਰੰਟੀਆਂ ਦੇ ਵਿੱਚੋਂ ਦੋ ਗਰੰਟੀਆਂ ਦੀ ਅੱਜ ਜਿਹੜਾ ਨੋਟੀਫਿਕੇਸ਼ਨ ਕੀਤਾ ਗਿਆ ਉਹਦੀ ਸ਼ੁਰੂਆਤ ਕੀਤੀ ਗਈ। ਸੋ ਜਿਹੜਾ ਵਾਅਦਾ ਪੂਰਾ ਕੀਤਾ ਗਿਆ। ਸੋ ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸੰਤੀ ਪਲਾਟਾਂ ਨੂੰ ਹਸਪਤਾਲਾਂ, ਹੋਟਲਾਂ ਤੇ ਸੰਤੀ ਪਾਰਕਾਂ ਦੇ ਹੋਰ ਮਨਜ਼ੂਰशुदा ਮਦਦਾਂ ਲਈ ਵਰਤਨ ਦੀ ਇਜਾਜ਼ਤ ਦਿੰਦਿਆ ਹੋਇਆ ਪੰਜਾਬ ਦੀ ਤਬਾਦਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ। ਪਹਿਲਾਂ ਤਬਾਦਲਾ ਨੀਤੀ 2008, 16, 21 ਵਿੱਚ ਵੀ ਮਿਆਂਦੀ ਹੈ ਕਿ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਲਈ ਨੀਤੀਆਂ ਲੈਂਦੇ ਸੀ ਉਸ ਲੋਕ ਸਾਡੇ ਭੈਣ ਭਰਾ ਉਹ ਇੰਡਸਟਰੀਲਿਸਟ ਭਰਾ ਖੁਸ਼ੀ ਨਹੀਂ ਹੁੰਦੇ ਸੀ ਤੇ ਉਹੋ ਜਿਹੀਆਂ ਨੀਤੀਆਂ ਲੈਂਦੇ ਸੀ ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ ਇੰਡਸਟਰੀਲਿਸਟ ਭਰਾਵਾਂ ਨੂੰ ਪੁੱਛ ਕੇ ਪੰਜਾਬ ਦੇ ਵਸਨੀਕਾਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਲਈ ਸਰਕਾਰ ਪੰਜਾਬ ਦੇ ਲੋਕਾਂ ਦਾ ਸਲਾਹ ਕਰਕੇ ਉਹ ਫੈਸਲਾ ਫਿਰ ਉੱਤੇ ਉੱਤੇ ਪੂਰਾ ਕਰਦੇ ਹੈ ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ ਮੁੱਖ ਮੰਤਰੀ ਜੀ ਵੱਲੋਂ ਸੰਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ ਅਸੀਂ ਹਰ ਫੈਸਲਾ ਜਿਹੜਾ ਫੀਡਬੈਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਅਸੀਂ ਕਰਦੇ ਹਾਂ ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸੰਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫ੍ਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ ਸੋਧੀ ਨੀਤੀ ਮੁਤਾਬਕ ਸੰਤਤੀ ਪਲਾਟਾਂ ਦੀ ਰਾਖਵੀਂ ਕੀਮਤ 12.5 ਫੀਸਦੀ ਤਵਾਦਲਾ ਖਰਚਾ ਲਾਗੂ ਹੋਵੇਗਾ ਸੋ ਪੀਐਸਆਈਸੀ ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਤੀ ਪਲਾਟਾਂ ਤੇ ਸੈੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਦੇ ਸੈੱਡ ਅਸਲ ਵਿੱਚ ਲੀਜ਼ ਹੋਲਡ ਅਧਾਰ ਉੱਤੇ ਅਲਾਟ ਕੀਤੇ ਗਏ ਸਨ ਜਿਸ ਵਿੱਚ ਤਬਦੀਲੀ ਸੰਬੰਧੀ ਗੁੰਝਲਦਾਰ ਧਰਾਵਾਂ ਸ਼ਾਮਲ ਸਨ ਇਸ ਲਈ ਕਾਰਨ ਜ਼ਾਇਦਾ ਦੇ ਲੈਣ-ਦੇਣ ਵਿੱਚ ਔਕੜ ਆ ਰਹੀਆਂ ਸਨ। ਇਸ ਨਵੀਂ ਨੀਤੀ ਦਾ ਮਤਲਬ ਸਨਤੀ ਪਲਾਟਾਂ ਦੇ ਪਰਵਰਦਨਾਂ ਨੂੰ ਸਚਾਰੂ ਬੁਲਾਉਣਾ, ਕਾਰੋਬਾਰ ਵਿੱਚ ਸੁਖ ਨੂੰ ਵਧਾਉਣਾ, ਪਲਾਟੀਆਂ ਵਿਚਾਲੇ ਮਕਦਮੇਵਾਜੀ ਅਤੇ ਬੇਜ ਕਿੰਨੀ ਜਿਹੜਾ ਘਟਾਉਣਾ ਸੋ ਇਸਦੇ ਤਹ ਜਿਹੜੀ ਕਨਵਰਸ਼ਨ ਹੋਈ ਹੈ ਉਹਦੇ ਵੀ ਮੈਂ ਡਿਟੇਲ ਚ ਥੋੜਾ ਜਿਹਾ ਦੱਸ ਦਵਾਂ ਜਿਵੇਂ ਕਮਰਸ਼ੀਅਲ ਦੇ ਜਿਹੜੇ 100 ਫੁੱਟੀ ਰੋਡ ਦੇ ਉੱਪਰ 4000 ਸਕਰ ਫੁੱਟ ਹੈ ਤੇ ਉੱਤੇ 50% ਕਨਵਰਸ਼ਨ ਚਾਰਜ ਲੱਗਣਗੇ ਹੋਟਲ ਦੇ 60 ਫੁੱਟ ਰੋਡ ਦੇ ਉੱਤੇ ਆ ਇਹ 2500 ਸਕਰ ਫੁੱਟ ਦੇ ਤਕਰੀਬਨ ਹੈ ਉੱਤੇ 20% ਗਾਜਾ ਗਾਜਾ 2500 ਗਾਜ 2500 ਸਕਰ ਗਾਜ 2500 ਗਾਜ 2500 ਗਾਜ ਹਸਪੀਟਲ 45 ਫੁੱਟ ਤੋਂ 60 ਫੁੱਟ ਦੇ ਉੱਤੇ 400 ਤੋਂ 1000 20% ਸੋ ਜਿਵੇਂ ਬੈਂਕਟ ਹਾਲ 60 ਫੁੱਟੀ ਰੋਡ ਦੇ ਉੱਤੇ 2500 ਸਕੁਅਰ ਫੁੱਟ 2500 ਗਾਇਦੇ ਉੱਤੇ 20% ਸੋ ਇੰਡਸਟਰੀ ਵਰਕਰ ਹਾਊਸਿੰਗ ਜਿਹੜੇ 150 ਸਕੁਅਰ ਮੀਟਰ ਫਲੈਟ ਦੇ ਉੱਤੇ ਹੈਗਾ 60 ਫੁੱਟੀ ਰੋਡ ਦੇ ਉੱਤੇ 2500 10% ਪੋਸਟਲ ਰੈਂਟਲ ਹਾਊਸਿੰਗ 60% 60 ਫੁੱਟੀ ਰੋਡ ਦੇ ਉੱਤੇ 2500 10% ਅਫੀਸਵਾਲੀ 60 ਫੁੱਟ ਰੋਡ ਦੇ ਉੱਤੇ ਆ 1000 ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ ਉਹਦੇ ਉੱਤੇ 10% ਅਫੀਸਵਾਲੇ ਤੇ ਵੀ 20% ਇੰਸਟੀਚਿਊਟ ਤੇ 60 ਫੁੱਟ ਰੋਡ ਦੇ ਉੱਪਰ ਆ ਜਿਹ 1000 ਗੈ ਦਾ ਪਲਾਟ ਹੈ ਤੇ ਉਸ ਤੇ 10% ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ ਸੋ ਡਿਟੇਲ ਦੇ ਵਿੱਚ ਨਾਲ ਦੀ ਨਾਲ ਹੁਣ ਸਾਡੇ ਇੰਡਸਟਰੀ ਵੱਲੋਂ ਸਾਡੇ ਮੰਤਰੀ ਸਾਡੇ ਸੰਜੀਵ ਰੋੜਾ ਜੀ ਜਿਹੜਾ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਨੋਟੀਫਿਕੇਸ਼ਨ ਹੈ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰੀ ਾਰੇ ਪ੍ਰੈਸ ਤੇ ਭਰਾਵਾ ਤੇ ਪੈਣਾ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਜਿਹੜਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 12 ਜੂਨ ਨੂੰ ਇੱਕ ਮੁਹਾਲੀ ਵਿੱਚ ਇਵੈਂਟ 'ਚ ਪ੍ਰੋਮਿਸ ਕੀਤਾ ਸੀ ਕੇ ਉਦਯੋਗੀ ਕ੍ਰਾਂਤੀ ਦੇ ਵਿੱਚ ਅਸੀਂ 12 ਮੁੱਦੇ ਨੂੰ ਹੱਲ ਕਰਾਂਗੇ ਉਹਦੇ ਵਿੱਚੋਂ ਦੋ ਮੁੱਦੇ ਅੱਜ ਹੱਲ ਕਰ ਦਿੱਤੇ ਗਏ ਆ ਉਹ ਇੱਕ ਦਾ ਮੇਰੇ ਕੁਲੀਗ ਮੁੰਡੀਆਂ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਉਹ ਹਾਊਸਿੰਗ ਨੇ ਕੀਤਾ ਇਸ਼ੂ ਨੋਟੀਫਿਕੇਸ਼ਨ ਤੇ ਇੱਕ ਇੰਡਸਟਰੀ ਨੇ ਕੀਤਾ ਜਿਹੜਾ ਇੰਡਸਟਰੀ ਨੇ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ ਉਦੀ ਇੱਕ ਮੁਕੰਮਲ ਪਾਲਿਸੀ ਲਈ ਆਈ ਗਈ ਹੈ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ ਚ ਉਹਦੇ ਨਾਲ ਉਹਦੇ ਚਾਰਜੇਸ ਰੱਖੇ ਗਏ ਆ ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ ਉਹਦੇ ਤੇ 20% ਪਰ ਉਹਦੇ ਤੇ 50% ਡਿਸਕਾਊਂਟ ਦਿੱਤਾ ਗਿਆ ਤੇ 20% ਦੇ ਉੱਤੇ ਜਿਹੜੇ ਜਿਹਦੇ ਵਿੱਚ ਕਿ ਕੁਝ ਪਲਾਟ ਹੈਗੇ ਆ ਜਿਹਦੇ ਤੇ ਅਨਅਰਨਡ ਇਨਕਰੀਜ਼ ਵੀ ਲੱਗਦਾ ਸੀ ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ ਜਿਹੜਾ ਕਿ ਅੱਜ ਹੱਲ ਕੀਤਾ ਉਹਦੇ ਚ ਕੋਈ 10% ਰੇਟ ਹੋਏਗਾ ਜਿਹੜਾ ਕਿ origignal allotee ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ ਉਹਦਾ 10% ਸਿਰਫ ਲੱਗੇਗਾ ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਬਿਕ ਚੁੱਕੇ ਆ ਉਹਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ லீਜ਼ ਹੋਲ ਟੂ ਫਰੀ ਹੋਲਡ ਸੋ ਇਹ ਸੰਨਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ 500 ਗੱਜ ਪਲਾਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ ਉਹ ਅੱਜ ਦੀ ਡੇਟ ਇਚ ਲੀਜ਼ ਹੋਲ ਤੋਂ ਫਰੀ ਹੋਲਡ ਕਰਾਂਦਾ ਸੀ ਤੇ ਉਹਨੂੰ 50 ਲੱਖ ਰੁਪਏ ਅਨੰਦ ਇਨਕਰੀਜ਼ ਦੀ ਇਨਕਮ ਦੇਣੀ ਪੈਂਦੀ ਸੀ ਉਹ ਨਵੀਂ ਪਾਲਿਸੀ ਚ ਸਿਰਫ 10 ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ ਪਰ ਇਹ ਸਾਰਾ ਜਿਹੜੀ ਅਨ ਇਨਕਰੀਡ ਇਨਕਮ ਹੈ ਹੋਰ ਸਾਰਾ ਵਿੱਚ ਕੰਜ਼ਿਊਮ ਹੋ ਗਿਆ ਇੱਕੋ ਪਾਲਿਸੀ ਚ ਕਰਤਾ ਔਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਪਾਲਿਸੀ ਦੇ ਨਾਲ ਕੋਈ ਵੀ ਤਰੂਟੀ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਪੀਐਸਆਈਸੀ ਚ ਜਾ ਕੇ ਪ੍ਰੋਬਲਮ ਆਂਦੀ ਸੀ ਇੱਕ ਵਾਰੀ ਉਹਨਾਂ ਦਾ ਫਰੀ ਹੋਲਡ ਹੋ ਜਾਏਗਾ 플ੌਟ ਉਹਨਾਂ ਨੂੰ ਬੈਂਕਾਂ ਤੋਂ ਨਹੀਂ ਪ੍ਰੋਬਲਮ ਆਏਗੀ ਉਹਨਾਂ ਨੂੰ ਕੋਈ ਇਸ਼ੂ ਨਹੀਂ ਹੋਏਗਾ ਕਿ ਫਰਦਰ ਉਹਨਾਂ ਨੇ ਕੋਈ ਐਕਸਪੈਂਸ਼ਨ ਕਰਨੀ ਹੈ ਕੁਝ ਕਰਨਾ ਅੱਗੇ ਕੀ ਹੁੰਦਾ ਸੀ ਕਿ ਬੈਂਕਲੇ ਕਹਿੰਦੇ ਸੀ ਤੁਹਾਡਾ ਲੀਜ਼ ਹੋਲਡ ਹੈ ਪਹਿਲਾਂ ਫਰੀ ਹੋਲਡ ਕਰਾਓ ਫਰੀ ਹੋਲਡ ਕਰਾਣ ਜਾਂਦੇ ਸੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ ਇਹ ਪਾਲਿਸੀ ਬਹੁਤ ਹੀ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਹੈਲਪ ਕਰੇਗੀ ਔਰ ਸਪੈਸ਼ਲੀ ਜਿਨ੍ਹਾਂ ਨੂੰ ਅਨਨਕਰੀਡ ਇਨਕਮ ਲੱਗਦੀ ਸੀਗੀ ਉਹਨਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਏਗਾ ਔਰ ਮੈਂ ਹੁਣੇ ਆਂਦੇ ਹੋਏ ਸਾਡੇ ਰਾਹੁਲ ਉੱਜਾ ਜੀ ਹੈਗੇ ਐ ਐਫਐਕਸ ਚੈਂਬਰ ਦੇ ਮੈਂ ਕਿਹਾ ਕਿੰਨੇ ਸਾਲ ਹੋ ਗਏ ਤੁਹਾਨੂੰ خیر ਸਾਨੂੰ ਕਹਿੰਦੇ ਤਾਂ ਉਹਨਾਂ ਨੂੰ 3 ਸਾਲ ਕਹਿੰਦੇ 40 45 ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਦੇ ਔਰ ਮੈਂ ਸ਼ੁਕਰਗੁਜ਼ਾਰ ਆ ਆ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੀ سپورਟ ਨਾਲ ਇਹ ਇਸ਼ੂ ਰਿਜ਼ੋਲਵ ਹੋ ਗਏ। ਬਹੁਤ ਬਹੁਤ ਸ਼ੁਕਰੀਆ। ਜਿਹੜੀ ਤੁਸੀਂ ਸਰਕਾਰ ਨੇ ਇਹ ਗੱਲ ਕੀਤੀ ਸੀ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ 12 ਜੂਨ ਨੂੰ